ਥਾਣਾ ਸਿਟੀ ਫਗਵਾੜਾ ਦੀ ਪੁਲਿਸ ਟੀਮ ਵੱਲੋਂ ਜਾਅਲੀ ਮੋਹਰਾਂ ਬਣਾ ਕੇ ਜ਼ਮਾਨਤਾਂ ਕਰਾਉਣ ਵਾਲੇ ਦੋ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ। ਪੁਲਿਸ ਨੇ ਮੌਕੇ ਤੇ ਤਿੰਨ ਜਾਅਲੀ ਮੋਹਰਾਂ ਵੀ ਬਰਾਮਦ ਕੀਤੀਆਂ। ਆਰੋਪੀਆਂ ਦੀ ਪਛਾਣ ਜਤਿੰਦਰ ਸਿੰਘ ਉਰਫ ਸੋਨੂ ਸੂਦ ਪੁੱਤਰ ਅਵਤਾਰ ਸਿੰਘ ਵਾਸੀ ਪਿੰਡ ਪਾਂਸ਼ਟਾ ਰਾਵਲਪਿੰਡੀ ਅਤੇ ਅਜਵਿੰਦਰ ਸਿੰਘ ਉਰਫ ਰਾਜਾ ਪੁੱਤਰ ਗੁਰਦੇਵ ਸਿੰਘ ਵਾਸੀ ਅਰਜਨਵਾਲ, ਥਾਣਾ ਆਦਮਪੁਰ, ਜ਼ਿਲ੍ਹਾ ਜਲੰਧਰ ਵਜੋਂ ਹੋਈ ਹੈ। ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਸਾਰਾ ਮਾਮਲਾ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਸਾਡੀ ਫਗਵਾੜਾ ਪੁਲਿਸ ਜਿਹੜੀ ਟੀਮ ਹੈਗੀ ਆ, ਡੀਐਸਪੀ ਫਗਵਾੜਾ ਜਸਪ੍ਰੀਤ ਔਰ ਸਾਡੇ ਜਿਹੜੇ ਸਬ ਇੰਸਪੈਕਟਰ ਅਦਿੱਤਿਆ ਨੇ, ਸਿਟੀ ਥਾਣੇ ਪੋਸਟਡ ਨੇ, ਇਹਨਾਂ ਨੂੰ ਟਾਸਕ ਦਿੱਤਾ ਗਿਆ ਕਿ ਜਿਹੜੇ ਪੁਰਾਣੇ ਮੁਕੱਦਮੇ ਜਿਹੜੇ ਰਜਿਸਟਰਡ ਨੇ, ਉਹਨਾਂ ਦੇ ਵਿੱਚ ਅਸੀਂ ਮੈਕਸਿਮਮ ਜਿਹੜੇ ਬੰਦੇ ਹਜੇ ਅਰੈਸਟ ਹੋਣ ਵਾਲੇ, ਉਹਨਾਂ ਤੇ ਆਪਾਂ ਇੱਕ ਮੁਹਿੰਮ ਚਲਾਈ ਹੋਈ ਹੈ। ਸੋ ਉਹਦੇ ਵਿੱਚ ਇੱਕ ਜਤਿੰਦਰ ਉਰਫ ਸੋਨੂ ਹੈ, ਜਿਹੜਾ ਪਾਂਸ਼ਟੇ ਦਾ ਰਹਿਣ ਵਾਲਾ ਹੈਗਾ। ਇਹਨੂੰ ਅਸੀਂ ਇਹਦਾ ਅਸੀਂ ਤਸਦੀਕ ਕਰਾਇਆ ਤਾਂ ਪਤਾ ਲੱਗਿਆ ਕਿ ਆਲਰੇਡੀ ਇਹ ਕਿਸੇ ਹੋਰ ਮੁਕੱਦਮੇ 'ਚ ਕਪੂਰਥਲਾ ਜੇਲ੍ਹ 'ਚ ਹੀ ਬੰਦ ਹੈ। ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਔਰ ਇਹਦੀ ਜਿਹੜੀ ਮੋਡਸ ਆਪਰੈਂਡੀ ਸੀਗਾ ਕਿ ਆਪਣੀ ਜ਼ਮਾਨਤਾਂ, ਜਾਅਲੀ ਜ਼ਮਾਨਤਾਂ ਕਰਵਾਉਂਦਾ ਹੁੰਦਾ ਸੀਗਾ। ਔਰ ਇਹਦੀ ਪੁੱਛਗਿੱਛ 'ਚ ਇਹ ਪਤਾ ਲੱਗਿਆ ਕਿ ਇਹਨੂੰ ਅਵਜਿੰਦਰ ਸਿੰਘ ਨੇ ਜਾਅਲੀ ਜਿਹੜੀਆਂ ਸਟੈਂਪਾਂ ਬਣਾ ਕੇ ਜਿਹੜੀਆਂ ਇਹਨਾਂ ਨੇ ਜ਼ਮਾਨਤਾਂ ਤੇ ਲਗਾਈਆਂ ਹੋਈਆਂ ਸੀਗੀਆਂ, ਫਰਜ਼ੀ ਜ਼ਮਾਨਤਾਂ ਹੈਗੀਆਂ ਨੇ, ਉਹ ਇਹਨਾਂ ਨੂੰ ਇਹ ਦੇਣ ਦੇ ਆਦੀ ਹੈਗੇ ਨੇ। ਇਹ ਦੋਨੋਂ ਵੀ ਆਦਤਨ ਹੀ ਮੁਜਰਮ ਹੈਗੇ ਨੇ, ਦੋਨਾਂ ਤੇ ਮਲਟੀਪਲ ਪਰਚੇ ਨੇ। ਜਿਹੜਾ ਜਤਿੰਦਰ ਹੈਗਾ, ਇਹਦੇ ਖਿਲਾਫ ਪੰਜ ਮੁਕੱਦਮੇ ਹੈਗੇ ਨੇ, 420 ਦੇ ਵੀ ਹੈ, ਲੜਾਈ ਝਗੜੇ ਦੇ ਵੀ ਹੈਗੇ ਆ, 307 ਦਾ ਮੁਕੱਦਮਾ ਹੈ, ਆਰਮਜ਼ ਐਕਟ ਦਾ ਹੈ ਔਰ 302 ਦਾ ਮੁਕੱਦਮਾ ਵੀ ਹੈਗਾ। ਜਿਹੜਾ ਅਵਜਿੰਦਰ ਸਿੰਘ ਹੈ, ਇਹ ਜਲੰਧਰ ਦਾ ਰਹਿਣ ਵਾਲਾ ਹੈ, ਇਹਦੇ ਖਿਲਾਫ ਵੀ 6 ਮੁਕੱਦਮੇ ਹੈਗੇ ਆ। ਜਿਹੜਾ ਅਵਜਿੰਦਰ ਹੈ, ਜ਼ਿਆਦਾ ਕਰਕੇ ਇਹਦੇ ਤੇ ਠੱਗੀ ਠੋਰੀ ਦੇ, 420 ਦੇ ਮੁਕੱਦਮੇ ਹੈਗੇ ਆ। ਸੋ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਦੇ ਨਾਲ ਸਾਡਾ ਗੈਂਗ ਬਸਟ ਹੋਇਆ ਹੈ, ਜਿਹੜਾ ਕਿ ਅਦਾਲਤਾਂ 'ਚ ਜਾਅਲੀ ਜ਼ਮਾਨਤਾਂ ਦੇ ਕੇ ਦੋਸ਼ੀਆਂ ਨੂੰ ਬੈਨੀਫਿਟ ਦਿੰਦਾ ਹੈਗਾ, which is also very important to trace, ਕਿਉਂਕਿ ਆਪਾਂ ਬੜੀ ਮੁਸ਼ਕਿਲ ਨਾਲ ਪੁਲਿਸ ਜਿਹੜੀ ਅਰੈਸਟ ਕਰਦੀ ਹੈਗੀ ਹੈ ਤੇ ਇਹ ਆਪਣੇ ਫੇਕ ਜਿਹੜੀਆਂ ਜ਼ਮਾਨਤਾਂ ਦੇ ਕੇ ਇਹਨਾਂ ਨੂੰ ਬਰੀ ਕਰਵਾ ਲੈਂਦੇ ਹੈਗੇ ਨੇ, ਜ਼ਮਾਨਤਾਂ ਦਵਾ ਦਿੰਦੇ ਹੈਗੇ ਨੇ। ਤੇ ਇਹਨਾਂ ਦੀ ਪੁੱਛਗਿੱਛ ਸਾਡੇ ਕੋਲੇ ਦੋ ਤਿੰਨ ਬੰਦੇ ਹੋਰ ਅੱਗੇ ਪਤਾ ਲੱਗਿਆ, ਜਿਨ੍ਹਾਂ ਨੂੰ ਵੀ ਅਸੀਂ ਨੋਮੀਨੇਟ ਕਰਕੇ ਔਰ ਉਹਨਾਂ ਨੂੰ ਵੀ ਆਪਾਂ ਅਰੈਸਟ ਪਾਵਾਂਗੇ। ਤੇ ਇਹਦੇ ਸੰਬੰਧੀ ਜੇ ਕਿਸੇ ਦਾ ਕੋਈ ਸਵਾਲ ਹੋਵੇ।